ਤੇ ਇੱਕ ਮਿੱਤਰ ਕਹਿ ਰਹੇ ਨੇ ਕਿ ਸਕੂਲਾਂ ਦੇ ਵਿੱਚ ਛੁੱਟੀਆਂ ਵੱਧ ਗਈਆਂ ਨੇ।
ਹਾਂ, ਛੁੱਟੀਆਂ ਵੱਧ ਗਈਆਂ ਨੇ।
ਹਾਂਜੀ, ਛੁੱਟੀਆਂ ਵੀ ਵੱਧ ਗਈਆਂ ਨੇ ਇਹ ਵੀ।
ਹਾਂਜੀ ਹਾਂਜੀ, ਛੁੱਟੀਆਂ ਵੱਧ ਗਈਆਂ ਨੇ ਤੇ ਮਤਲਬ ਬੱਚਿਆਂ ਨੂੰ ਬੜਾ ਆਨੰਦ ਆ ਰਿਹਾ ਤੇ ਬਈ ਹਾਂ, ਉਹ ਮੈਂ ਉਦੋਂ ਵੀ ਕਿਹਾ ਸੀ ਵੀ ਜਿਹੜੇ ਤੇ ਇੱਕ ਇੱਕ ਦਿਨ ਮੈਂ ਅੱਜ ਆਪਦੇ ਭਰਾ ਨੂੰ ਹੱਸਦਾ ਪਿਆ ਸੀ, ਮੈਂ ਕਿਹਾ ਬਈ ਤੂੰ ਤਾਂ ਹੁਣ ਲੈ ਆਇਆ ਜਵਾਕਾਂ ਨੂੰ ਇੱਕ ਦਿਨ ਪਹਿਲਾਂ, ਹੁਣ ਵਾਪਸ ਨਹੀਂ ਜਾਣਗੇ।
ਹੂੰ। ਨਿੱਘੀਆਂ ਰਜਾਈਆਂ, ਨਿੱਘੇ ਖਾਣੇ ਹੈ। ਹੂੰ। ਹੂੰ।
ਸਾਡੇ ਵਾਲਿਆਂ ਦਾ ਸੂਤ ਆ ਗਿਆ, ਵਿੱਚ ਵਿਚਾਲੇ ਜੇ ਗਏ, ਹੁਣ ਉਹਨਾਂ ਦੀਆਂ ਮਰਜ਼ੀਆਂ ਚੱਲਣਗੀਆਂ। ਚਲੋ ਬਾਈ ਦੇਖੋ, ਇਹੋ ਜਿਹੀ ਠੰਡ ਦੇ ਵਿੱਚ ਨਿਕੜਿਆਂ ਵਾਸਤੇ ਤੇ ਬਹੁਤ ਔਖਾ ਹੈ।
ਹੂੰ।
ਹਾਂ, ਇਹ ਸੋਚਣ ਦਾ ਵਿਸ਼ਾ ਹੈ ਕਿ ਜੇ ਆਪਾਂ ਮਿਡਲ ਜਾਂ ਹਾਈ ਸਕੂਲ ਲਾ ਸਕਦੇ ਹਾਂ, ਵੈਸੇ ਤੇ ਉਹ ਵੀ ਚਲੋ ਠੰਡ ਦੇ ਮੌਸਮ ਦੇ ਵਿੱਚ ਟੀਚਰਾਂ ਤੇ ਵਿਦਿਆਰਥੀਆਂ ਨੂੰ ਬਹੁਤ ਔਖਾ ਹੁੰਦਾ ਹੈ, ਪਰ ਨਿਕੜਿਆਂ ਵਾਸਤੇ ਤੇ ਮੇਰੇ ਖਿਆਲ ਦੇ ਨਾਲ ਕਤਈ ਵੀ ਇਹ ਵੇਖਣਾ ਪਏਗਾ ਆਪਾਂ ਨੂੰ।
ਜੀ। ਹੂੰ। ਹੂੰ।
ਕੁਝ ਛੁੱਟੀਆਂ ਹੁਣ ਜਿੱਦਾਂ ਅੱਗੇ ਫਿਕਸ ਛੁੱਟੀਆਂ ਹੁੰਦੀਆਂ ਸੀ, ਹੁਣ ਕਈ ਚੀਜ਼ਾਂ ਨੇ, ਕਦੇ ਕੋਵਿਡ ਆ ਗਿਆ, ਕਦੇ ਫਲੱਡ ਆ ਗਏ, ਸਾਨੂੰ ਇਹ ਚੀਜ਼ਾਂ ਦੇਖਣੀਆਂ ਪੈਣਗੀਆਂ ਕਿ ਛੁੱਟੀਆਂ ਦਾ ਕੈਲੰਡਰ ਨਵੇਂ ਸਿਰੇ ਤੋਂ ਘੜਿਆ ਜਾਵੇ ਕਿ ਇਹ ਛੁੱਟੀਆਂ ਦਾ, ਹਾਂਜੀ, ਪੜ੍ਹਾਈ ਤੇ ਜ਼ਿਆਦਾ ਨੁਕਸਾਨ ਨਾ ਪਵੇ, ਕਿ ਉਧਰੋਂ ਘਟਾ ਕੇ ਸਹੀ ਮੌਸਮ ਦੇ ਵਿੱਚ ਇਸ ਤਰ੍ਹਾਂ ਦਾ ਕੈਲੰਡਰ ਸੈੱਟ ਕੀਤਾ ਜਾਵੇ ਕਿ ਨਿਕੜਿਆਂ ਦਾ ਜਾਂ ਬਾਲਾਂ ਦੀ ਪੜ੍ਹਾਈ ਦਾ ਕੋਈ ਨੁਕਸਾਨ ਨਾ ਹੋਵੇ ਤੇ ਇਹਨਾਂ ਨੂੰ ਇਹੋ ਜਿਹੇ ਮੌਸਮੀ ਮਾਰ ਤੋਂ ਵੀ ਬਚਾਇਆ ਜਾਏ।
ਹੂੰ। ਜੀ ਬਿਲਕੁਲ ਸਹਿਮਤ ਤੁਹਾਡੇ ਨਾਲ ਇਸ ਗੱਲ ਤੇ। ਹੂੰ। ਹੂੰ।
ਹਾਂ, ਇਹ ਸਿੱਖਿਆ ਮੰਤਰੀ ਗਿਫਟ ਵੀ ਦਿੰਦੇ। ਮੈਨੂੰ ਲੱਗਦਾ ਕਿ ਇਹ ਸਿੱਖਿਆ ਮੰਤਰੀ ਬੱਚਿਆਂ 'ਚ ਜ਼ਰੂਰ ਹਰਮਨ ਪਿਆਰੇ ਹੋਣਗੇ।
ਹੂੰ, ਬਿਲਕੁਲ।
ਦੇਖੋ, ਮੈਂ ਨਾ ਇੱਕ ਗੱਲ ਦੱਸਦਾ ਤੁਹਾਨੂੰ, ਇੱਕ ਤੇ ਆ ਪਤਾ ਨਹੀਂ ਕੀ ਆ, ਅਸੀਂ ਪ੍ਰੋਗਰਾਮ ਸ਼ੁਰੂ ਕਰਦੇ ਹਾਂ ਤੇ ਇੱਧਰੋਂ ਨੈੱਟ ਦਾ ਬੇੜਾ ਬਹਿ ਜਾਂਦਾ ਹੈ।
<laughs> ਸਹੀ ਗੱਲ ਹੈ।
ਹੈਂ, ਸਹੀ ਗੱਲ ਹੈ ਜੀ। ਉਹ ਸਾਡਾ ਬੰਦਾ ਘੜਿਚ ਘੜਿਚ ਜੀ ਜਦੋਂ ਕਰਨ ਲੱਗ ਜਾਂਦਾ, ਮੇਰੇ ਤਾਂ ਹੌਸਲੇ ਟੁੱਟ ਜਾਂਦੇ ਆ। ਚੱਲ ਪੁੱਤ ਘੋੜਿਆ, ਤੇਰੇ 'ਚ ਬੜੇ ਹੌਸਲੇ ਆ, ਤੇ ਫੇਰ ਸ਼ੁਰੂ ਕਰ ਲੈਂਦੇ ਆ। ਪਰ ਇਹ ਕੋਈ ਮੇਰੇ ਖਿਆਲ ਦੇ ਨਾਲ ਸਾਡੇ ਲਈ ਸ਼ੁਭ ਸੰਕੇਤ ਨਹੀਂ ਹੈ। ਖੈਰ ਚਲੋ, ਆਪਾਂ ਗੱਲ ਕਰਦੇ ਪਏ ਸੀਗੇ, ਚੱਲ ਪਿਆ ਜੀ।
ਚੱਲ ਪਈ, ਚੱਲ ਪਈ, ਕੋਈ ਗੱਲ ਨਹੀਂ ਜੀ।
ਹਾਂ ਬਿਲਕੁਲ ਵੀਰੇ, ਜਦੋਂ ਆ ਗੋਲ ਘਤਾਰਾ ਜਿਹਾ ਚੱਲਦਾ ਨਾ, ਸਭ ਤੋਂ ਜ਼ਿਆਦਾ ਦਿਲ ਮੇਰਾ ਬਹਿੰਦਾ, ਲੈ ਟੁੱਟ ਜਾਂਦੀ ਆ, ਹੌਸਲੇ ਵੀ ਟੁੱਟ ਜਾਂਦੇ ਆ।
<laughs> ਜੀ। ਹੂੰ।
ਫਿਰ ਕਹੀਦੇ ਚੱਲ ਪੁੱਤ ਘੋੜਿਆ, ਤੇਰੇ 'ਚ ਬੜੇ ਹੌਸਲੇ ਆ, ਫਿਰ ਨਵੇਂ ਸਿਰੇ ਤੋਂ ਸ਼ੁਰੂਆਤ ਆ। ਤਾਂ ਗੱਲ ਇਹ ਆ ਕਿ ਕੋਈ ਨਹੀਂ, ਇਹ ਵੀ ਨੁਕਸ ਦੂਰ ਕਰਦੇ ਆ। ਤੇ ਮੈਂ ਕਹਿ ਰਿਹਾ ਸੀਗਾ ਕਿ ਇਹ ਸਿੱਖਿਆ ਮੰਤਰੀ ਬੈਂਸ ਸਾਹਿਬ ਹੈ ਜਿਹੜੇ ਜਵਾਕਾਂ 'ਚ ਖਾਸ, ਕਿਉਂਕਿ ਇਹਨਾਂ ਦੇ ਕਾਰਜਕਾਲ 'ਚ ਛੁੱਟੀਆਂ ਜ਼ਿਆਦਾ ਹੋਈਆਂ ਹਨ, ਯਾਦ ਰੱਖੇ ਜਾਣਗੇ।
ਹੂੰ। ਛੁੱਟੀਆਂ ਬਹੁਤ ਹੋਈਆਂ।